ਜੋ ਹੈ ਜੀਆ ਜੰਤਾ, ਤੇਰਾ ਹੀ ਪਰਪੰਚ ਹੈ, ਆਦਿ ਮੱਧ ਔਰ ਅੰਤ। ਪਹਿਲਾ ਦਸਵੇਂ ਪਾਤਸ਼ਾਹ ਰਚਿਓ ਤੀਸਰਾ ਪੰਥ, ਤਾਜ ਤੀਸਰੇ ਪੰਥ ਕੇ ਸ੍ਰੀ ਗੁਰੂ ਸਾਹਿਬ ਗ੍ਰੰਥ।
ਸੰਤ ਸਰਨ ਜੋ ਜਨ ਪਰੈ ਸੋ ਜਨ ਉਦਰਨ ਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ।
ਸੁਖ ਦਾਤਾ ਪੈ ਭੰਜਣੋ ਤਿਸ ਆਗੇ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੈ ਰਾਸ।
ਆਓ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਦੇ ਅਵਤਾਰ ਗੁਰਪੁਰਬ ਨੂੰ ਸਮਰਪਿਤ ਹੋ ਕਰਕੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਅਵਤਾਰ ਗੁਰਪੁਰਬ ਮਨਾਉਂਦੇ ਹੋਏ ਨਗਰ ਕੀਰਤਨ ਵਿੱਚ ਹਾਜ਼ਰੀਆਂ ਭਰ ਰਹੇ। ਗੁਰਦੁਆਰਾ ਸਾਹਿਬ ਤੋਂ ਆਰੰਭ ਹੋਇਆ ਇਹ ਮਹਾਨ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ, ਜਿਸ ਦੀ ਅਗਵਾਈ ਪੰਜ ਪਿਆਰੇ ਸਾਹਿਬਾਨ ਕਰ ਰਹੇ ਹਨ। ਆਓ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਨਗਰ ਦੀਆਂ ਪਰਿਕਰਮਾ ਕਰਦਾ ਹੋਇਆ ਪਹਿਲੇ ਪੜਾਅ ਤੇ ਪਹੁੰਚਿਆ। ਇੱਕ ਕਵਿਤਾ ਦੀ ਹਾਜ਼ਰੀ ਦਾ ਸਮਾਂ ਪ੍ਰਾਪਤ ਹੋਇਆ। ਆਓ ਜੀ, ਸਭ ਤੋਂ ਪਹਿਲਾਂ ਹਾਜ਼ਰੀ ਲਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਵਰਗਾ ਕੋਈ ਦਾਨੀ ਨਹੀਂ ਹੋ ਸਕਿਆ। ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਵਰਗਾ ਕੋਈ ਤੇਗ ਦਾ ਧਣੀ ਨਹੀਂ ਹੋ ਸਕਿਆ। ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਵਰਗਾ ਕੋਈ ਕਲਮ ਦਾ ਲਖਾਰੀ ਨਹੀਂ ਹੋ ਸਕਿਆ। ਪੌਣੇ ਬਤਾਲੀ ਸਾਲ ਦੀ ਉਮਰ ਦੇ ਵਿੱਚ ਕਲਗੀ ਵਾਲੇ ਪਾਤਸ਼ਾਹ ਨੇ ਉਹ ਕਾਰਨਾਮੇ ਕਰਕੇ ਵਿਖਾਏ ਜੋ ਹਜ਼ਾਰਾਂ ਸਾਲ ਜੀ ਕੇ ਮਨੁੱਖ ਨਹੀਂ ਕਰ ਸਕੇਗਾ। ਉਹ ਸਤਿਗੁਰੂ ਕਲਗੀ ਵਾਲੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਇੱਕ ਨਮਸਕਾਰ ਪ੍ਰਣਾਮ ਹੈ। ਅਗਲੇ ਪੜਾਵਾਂ ਤੇ ਆਪਾਂ ਸਤਿਗੁਰੂ ਜੀ ਦੇ ਬਾਲ ਚੋਜਾਂ ਬਾਰੇ, ਉਸ ਤੋਂ ਅਗੇਰੇ ਦੇ ਇਤਿਹਾਸ ਨਾਲ ਆਪ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕਰਾਂਗੇ। ਆਓ ਜੀ, ਕਲਗੀ ਵਾਲੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਅਰਦਾਸ ਬੇਨਤੀ। ਇਸ ਕਵਿਤਾ ਨੂੰ ਸਾਡੇ ਪੂਜਿਆਯੋਗ ਉਸਤਾਦ ਕਵੀਸ਼ਰੀ ਦੇ ਬਾਬਾ ਬੋਹੜ ਬਾਪੂ ਜੋਗਾ ਸਿੰਘ ਜੋਗੀ ਸਾਹਿਬ ਹੋਣਾ ਨੇ ਰੋਹਤਕ ਦੀ ਜੇਲ੍ਹ ਵਿੱਚ ਬੈਠ ਕੇ ਜਦੋਂ ਪੰਜਾਬੀ ਸੂਬੇ ਨੂੰ ਪ੍ਰਾਪਤ ਕਰਨ ਦੇ ਵਾਸਤੇ ਉਹਨਾਂ ਨੇ ਜੇਲ੍ਹ ਕੱਟੀ, ਰੋਹਤਕ ਦੀ ਜੇਲ੍ਹ ਦੇ ਵਿੱਚ ਬੈਠ ਕੇ ਬਾਪੂ ਜੀ ਹੋਣਾ ਨੇ ਇਹ ਕਵਿਤਾ ਲਿਖੀ, ਕਵੀਆਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ।
ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ।
ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਵਾਹਿਗੁਰੂ। ਦਾਤਾ ਜੀ ਕਲਮੇ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮੇਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਾ ਮਾਣਾ ਟਹਿ ਪਿਆ ਤੇਰੇ ਦਵਾਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਸਾਡੇ ਤੋਂ ਲਾਲ ਵਾਰ ਤੇ।
ਉਹ ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਜੈ ਫਕਰਾਂ ਵਾਲੇ ਸ਼ੰਕੇ ਨਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ। ਦੁਖੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ, ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਦਾਤਾ ਜੀ ਕਲਮੇ ਉਠਾ ਲਈ ਤੇਰੇ ਸਹਾਰੇ ਤੇ, ਆਜ ਜਹਾਂ ਮੇਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਾ ਮਾਣਾ ਟਹਿ ਪਿਆ ਤੇਰੇ ਦਵਾਰੇ ਤੇ, ਹਿੰਦੀਆਂ ਦਾ ਬੇੜਾ ਬੰਨੇ ਲਾਇਆ ਤੂੰ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਲਈ ਲਾਲ ਵਾਰ ਤੇ।
ਉਹ ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਸੀ, ਭੀਖਮ ਜੈ ਫਕਰਾਂ ਵਾਲੇ ਸ਼ੰਕੇ ਨਵਾਰੇ ਸੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਸੀ। ਦੁਖੀਆਂ ਲਈ ਪਿਤਾ ਭੇਜਤਾ ਦਿੱਲੀ ਕੁਰਬਾਨੀ ਨੂੰ, ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਛੋਟੀ ਵਿੱਚ ਉਮਰ ਦੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਪੰਨੀਆਂ ਸੀ ਕੜੀਆਂ ਤੂੰ। ਗੱਲਾਂ ਵੀ ਚੋਜਾਂ ਭਰੀਆਂ ਕੀਤੀਆਂ ਬੜੀਆਂ ਤੂੰ, ਵੱਡੇ ਹੋ ਜੰਗ ਲੜਾਂਗੇ ਆਖਿਆ ਵੰਗਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਤੋਂ ਲਾਲ ਵਾਰ ਤੇ।
ਉਹ ਪਟਨੇ ਤੋਂ ਆਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ। ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਵੇਖ ਜਰੇ ਨਾ ਮਾੜੇ ਦੀ ਹਾਨੀ ਨੂੰ, ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਪੰਡਤਾਂ ਦੇ ਭਰਮ ਨਿਵਾਰੇ ਗੈਰਾਂ ਨੂੰ ਕੂਰਿਆ, ਸੋਧਣ ਦੀ ਕਰੀ ਤਿਆਰੀ ਵੈਰੀ ਖੰਗੂਰਿਆ।
ਕੇਰ ਡਰਪੋਕ ਕੀਤੇ ਕਰਮਾਂ ਨੂੰ ਚੂਰਿਆ, ਦਿੱਤਾ ਸੀ ਜੀਵਨ ਪਹਿਲੋ ਜਿਉਂਦੇ ਨੂੰ ਮਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਤੋਂ ਲਾਲ ਵਾਰ ਤੇ।
ਉਹ ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾ ਕੇ ਤੇ, ਪਾਈ ਵਿੱਚ ਸ਼ਕਤੀ ਪਿਉਂਦ ਬਾਣੀ ਦੀ ਲਾ ਕੇ ਤੇ, ਪਹਿਲਾਂ ਸਿਰ ਕੱਟ ਲਏ ਫਿਰ ਧੜ ਤੇ ਟਿਕਾ ਕੇ ਤੇ, ਲਾ ਕੇ ਇੱਕ ਤਾਰ ਪਲਾਤਾ ਹਰ ਇੱਕ ਪਰਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਮਾਰ ਨਗਾਰੇ ਸਿੰਘਾ ਘੋੜਿਆਂ ਤੇ ਚੜ੍ਹਦੇ ਰਹਿ, ਕਰਕੇ ਤਿਆਰੀ ਰਾਜੇ ਰਣ ਦੇ ਵਿੱਚ ਲੜਦੇ ਰਹਿ। ਰਾਜੇ ਕਈ ਭੀਮ ਚੰਦ ਜੈ ਸ਼ਾਨਾਂ ਵਿੱਚ ਸੜਦੇ ਰਹਿ, ਆਉਂਦੇ ਰਹਿ ਜਾਬਰ ਚੜ੍ਹ ਕੇ ਜਾਂਦੇ ਰਹਿ ਹਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਤੋਂ ਲਾਲ ਵਾਰ ਤੇ।
ਉਹ ਝੱਲੀਆਂ ਤਕਲੀਫਾਂ ਦਾਤਾ ਦੇਸ਼ ਲਈ ਬੜੀਆਂ ਤੋਂ, ਲਾਈਆਂ ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੋਂ, ਤੋਰੀਆਂ ਸੋਹਣੇ ਦੇਸ਼ ਤੋਂ ਲਾਲਾਂ ਦੀਆਂ ਲੜੀਆਂ ਤੋਂ, ਰਣ ਦੇ ਵਿੱਚ ਬੱਚਿਆਂ ਦੀ ਸੀ ਦੇਤਾ ਕੁਰਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਫਟਿਆ ਗਲ ਚੋਲਾ ਮਾਛੀ ਵਾੜੇ ਵਿੱਚ ਸੁੱਤੇ ਸੀ, ਰੋੜਾਂ ਦੀ ਛੇਜ ਵਿਛਾ ਲਈ ਪਾਲੇ ਦੀ ਰੁੱਤੇ ਸੀ, ਵਰਦੀਆਂ ਕਣੀਆਂ ਬਿਜਲੀ ਕੜਕਦੀ ਉੱਤੇ ਸੀ। ਇੱਥੋਂ ਫਿਰ ਅੱਗੇ ਪਹੁੰਚੇ ਕਸ਼ਟ ਸਹਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਤੋਂ ਲਾਲ ਵਾਰ ਤੇ।
ਮਾਹੀ ਹਲਕਾਰੇ ਦੱਸਿਆ ਦਾਤੇ ਨੂੰ ਆ ਕੇ ਤੇ, ਨੀਹਾਂ ਵਿੱਚ ਸਾਹਿਬਜ਼ਾਦੇ ਆਪਾ ਚਿਣਵਾ ਕੇ ਤੇ, ਮਾਤਾ ਜੀ ਤੁਰ ਗਏ ਇਥੋਂ ਸ਼ੁਕਰ ਮਨਾ ਕੇ ਤੇ, ਤੁਰ ਪਏ ਚੁੱਕ ਗਣੀ ਨਬੀ ਖਾਂ ਪੰਥ ਦੇ ਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਦਮਦਾਮੀ ਭੀੜ ਚ ਸਤਰਾਂ ਦਮਦਾਮੇ ਭਰੀਆਂ ਸੀ, ਰਹਿ ਸੀ ਨੌ ਮਹੀਨੇ ਨੌ ਦਿਨ ਪਰਖਾਂ ਵੀ ਕਰੀਆਂ ਸੀ। ਇੱਥੋਂ ਫਿਰ ਕਦਮਾਂ ਅੱਗੇ ਦੱਖਣ ਵੱਲ ਤਰੀਆਂ ਸੀ, ਵੈਰੀ ਨੂੰ ਸੋਧਣ ਬੰਦਾ ਤੋਰਿਆ ਸ਼ਿੰਗਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਭਾਰਤ ਤੋਂ ਲਾਲ ਵਾਰ ਤੇ।
ਉਹ ਸਿਰ ਤੋਂ ਸਭ ਕਰਜ਼ਾ ਕੌਡੀ ਕੌਡੀ ਕਰ ਮੋੜਿਆ, ਦਿੱਤਾ ਜੇ ਹੀਰਾ ਕਿਸੇ ਨੇ ਨਦੀ ਵਿੱਚ ਰੋੜਿਆ, ਢਾਲਾਂ ਨਾਲ ਮੋਹਰਾਂ ਵੰਡੀਆਂ ਲਾਲਚ ਮੋਹ ਤੋੜਿਆ। ਜੋਗੀ ਸਿਆਂ ਹੱਸਦੇ ਤੁਰ ਗਏ ਛੱਡ ਕੇ ਜਗ ਫਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਹਜ਼ੂਰ।